ਮੇਰਾ ਪਰਪਸ ਕੀ ਹੈ ਆਪ ਜੀ ਦੇ ਸਕੂਲ ਆਉਣ ਦਾ? ਸਭ ਤੋਂ ਪਹਿਲਾਂ ਤਾਂ ਮੈਂ ਧਾਲੀਵਾਲ ਸਾਹਿਬ ਦਾ ਕਰੋੜ ਕਰੋੜ ਧੰਨਵਾਦ ਕਰਦਾ ਕਿ ਮੈਨੂੰ ਮੌਕਾ ਦਿੱਤਾ ਹੈ ਤੁਹਾਨੂੰ ਰੂਬਰੂ ਹੋਣ ਦਾ। ਮੈਂ ਮਤਲਬ ਦੋ ਲੱਖ ਤੋਂ ਉੱਤੇ ਬੱਚਿਆਂ ਨੂੰ ਮਿਲ ਚੁੱਕਿਆ। ਪੰਜਾਬ ਦੇ ਵਿੱਚ ਮੈਂ ਕਾਫੀ ਡਿਸਟ੍ਰਿਕਟ ਕੀਤੇ ਨੇ, ਜਲੰਧਰ, ਅੰਮ੍ਰਿਤਸਰ, ਫਾਜ਼ਿਲਕਾ, ਲੁਧਿਆਣਾ, ਠੀਕ ਹੈ ਜੀ, ਤੇ ਹਿਮਾਚਲ। ਮੈਂ ਕਿਹੜਾ ਪਿੰਡ, ਕਿਹੜੀ ਗਲੀ, ਮੁਹੱਲਾ, ਕਿਹੜਾ ਪਹਾੜ ਨਹੀਂ ਛੱਡਿਆ, ਸਾਰੇ ਕੀਤੇ ਆ। ਹੁਣੀ ਮੈਂ ਪਰਸੋਂ ਮੁਜ਼ੱਫਰਨਗਰ ਸੀਗਾ ਉੱਤਰ ਪ੍ਰਦੇਸ਼ ਵਿੱਚ, ਤੇ ਇੱਕ ਨਵੰਬਰ ਦੋ ਹਜ਼ਾਰ ਉੱਨੀ ਤੋਂ ਪੰਜ ਸੌਵਾਂ ਦਿਹਾੜਾ ਸੀਗਾ ਗੁਰੂ ਨਾਨਕ ਮਹਾਰਾਜ ਦਾ, ਤੇ ਉੱਥੋਂ ਸਿੱਖਿਆ ਲੈਂਦੇ ਹੋਏ ਗੁਰੂ ਸਾਹਿਬ ਸਾਈਬੇਰੀਆ ਟੂ ਸ੍ਰੀਲੰਕਾ, ਠੀਕ ਹੈ ਨਾ, ਅੰਧ ਵਿਸ਼ਵਾਸ ਨੂੰ ਦੂਰ ਕਰਨ ਲਈ ਨਿਕਲੇ। ਉਹ ਪ੍ਰੇਰਨਾ ਸਰੋਤ ਨੇ ਮੇਰੇ, ਤੇ ਮੈਂ ਗੁਰੂ ਸਾਹਿਬ ਤੋਂ ਪ੍ਰੇਰਨਾ ਲੈਂਦੇ ਹੋਏ ਮੈਂ ਵੀ ਇੱਕ ਕਾਰ ਚੱਕੀ, ਇੱਕ ਸਲੀਪਿੰਗ ਬੈਗ ਚੱਕਿਆ ਤੇ ਚਲਾ ਗਿਆ। ਮੈਂ ਜ਼ਿਆਦਾਤਰ ਸਭ ਨੂੰ ਮਿਲਿਆ, ਵਿਦਿਆਰਥੀਆਂ ਨੂੰ ਮਿਲਿਆ, ਟੀਚਰਸ ਨੂੰ ਮਿਲਿਆ। ਤਾਂ ਆਪਣੀਆਂ ਬਹੁਤ ਸਮੱਸਿਆਵਾਂ ਨੇ, ਅਸੀਂ ਉਸ ਨੂੰ ਫੇਸ ਕਰਦੇ ਹਾਂ, ਠੀਕ ਹੈ। ਮੈਂ ਨਾਰਮਲੀ ਉਹ ਸਮੱਸਿਆਵਾਂ ਨੂੰ ਡਿਸਕਸ ਕਰਾਂਗਾ ਤੁਹਾਡੇ ਨਾਲ। ਸਭ ਤੋਂ ਪਹਿਲਾ ਮੁੱਦਾ ਸਾਡਾ ਕੀ ਆਉਂਦਾ ਕਿ ਅਸੀਂ ਇੱਕ ਪਿੰਡ ਦੇ ਵਿੱਚ ਪੜ੍ਹਾ ਰਹੇ ਹਾਂ, ਇੱਕ ਅਜਿਹੇ ਸਕੂਲ ਦੇ ਵਿੱਚ ਪੜ੍ਹਾ ਰਹੇ ਹਾਂ ਜਿੱਥੇ ਉਹ ਵਿਦਿਆਰਥੀ ਨੇ ਜਿਹੜੇ ਕਿ ਇੱਕ ਪਿੰਡ ਤੇ ਘਰ ਤੋਂ ਨਿਕਲ ਕੇ ਆਉਂਦੇ ਨੇ। ਲੇਕਿਨ ਅੱਜ ਦਾ ਜਿਹੜਾ ਵਕਤ ਹੈ, ਅੱਜ ਤੋਂ ਦਸ ਸਾਲ ਵਾਲਾ ਵਕਤ ਨਹੀਂ ਹੈ। ਚੰਡੀਗੜ੍ਹ ਦੇ ਵਿੱਚ ਕਈ ਬੱਚਿਆਂ ਨੂੰ ਕੁਝ ਨਹੀਂ ਪਤਾ ਹੁੰਦਾ, ਧਨੇਠਾ, ਬਾਦਸ਼ਾਹਪੁਰ, ਠੀਕ ਹੈ, ਇੱਥੇ ਦੇ ਬੱਚਿਆਂ ਨੂੰ ਪਤਾ ਲੱਗ ਜਾਂਦਾ ਹੈ। ਕਿਉਂ? ਕਿਉਂਕਿ ਸੰਚਾਰ ਮਾਧਿਅਮ ਬੜਾ ਤੇਜ਼ ਹੋ ਗਿਆ ਹੈ। ਇਸ ਗੱਲ ਨੂੰ ਤੁਸੀਂ ਮੰਨਦੇ ਹੋ? ਉਹ ਇਹ ਵੀ ਜਾਣਦਾ ਹੈ ਕਿ ਟੀਚਰ ਅੱਛਾ ਕੌਣ ਹੈ। YouTube ਦੇ ਉੱਤੇ ਇੱਕ ਤੋਂ ਇੱਕ ਬਿਹਤਰੀਨ ਟੀਚਰ ਮਿਲਦਾ ਹੈ, ਔਰ ਪੜ੍ਹਾਈ ਲਿਖਾਈ ਜਿਹੜੀ ਹੈ ਉਹ ਕਿਤਾਬਾਂ ਤੱਕ ਸੀਮਤ ਨਹੀਂ ਰਹਿ ਗਈ ਹੈ, ਉਹ ਡਿਜੀਟਲ ਹੁੰਦੀ ਜਾ ਰਹੀ ਹੈ। ਠੀਕ ਕਹਿ ਰਿਹਾ ਜੀ ਮੈਂ? ਤਾਂ ਹੁਣ ਮੇਰਾ ਇਹ ਮੰਨਣਾ ਹੈ ਕਿ ਅਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਵਰਤਮਾਨ, ਮੇਰੀ ਪੰਜਾਬੀ ਕਹੇ ਜੀ ਹੈ,
ਠੀਕ, ਵਧੀਆ ਜੀ।
ਠੀਕ ਠੀਕ ਬੋਲਦੇ ਹਾਂ? ਦੇਖੋ, ਪੰਜਾਬੀ ਜਿਹੜੀ ਹੈ ਨਾ, ਸਾਡੀ ਮਾਂ ਬੋਲੀ ਹੈ। ਮੈਂ ਜੇ ਅੰਗਰੇਜ਼ੀ ਵੀ ਬੋਲਣੀ ਹੈ ਨਾ, ਤਾਂ ਮੈਂ ਪਹਿਲਾਂ ਪੰਜਾਬੀ 'ਚ ਸੋਚੂੰਗਾ, ਫਿਰ ਉਹਨੂੰ ਅੰਗਰੇਜ਼ੀ 'ਚ ਕਨਵਰਟ ਕਰੂੰਗਾ।
ਬਿਲਕੁਲ ਸਹੀ ਗੱਲ ਹੈ।
ਜੇ ਮੈਂ ਹਿੰਦੀ ਵੀ ਬੋਲਣੀ ਹੈ, कहता तुम क्यों दांत काटते हो, मेरे को पीरियड ਪਿੱਛੋਂ मिलना, ठीक है, बीच में मंजे डाल देते हो, मेरे ਗੋਡੇ ਭਾਜਤੇ रहते हैं। तो मेरी हिंदी भी ऐसी, मतलब ਪੰਜਾਬੀ ਚ ਸੋਚੂੰਗਾ, ਮੈਂ ਉਹਨੂੰ ਹਿੰਦੀ ਚ ਕਨਵਰਟ ਕਰੂੰਗਾ। ਤੁਹਾਨੂੰ ਪਤਾ ਹੀ ਨਹੀਂ ਹੈ ਕਿ ਮੈਂ ਅੰਦਰੋਂ ਕਿੰਨਾ ਖੁਸ਼ ਹੈ ਕਿ ਮੈਂ ਆਪਣੀ ਮਾਂ ਬੋਲੀ ਵਿੱਚ ਬੋਲ ਰਿਹਾ, ਜਿਹਦੇ ਚ ਮਾਂ ਮੇਰੀ ਕਹਿੰਦੀ ਹੈ ਕਿ ਰੋਟੀ ਖਾਣੀ ਹੈ ਕਿ ਨਹੀਂ, ਤੇਰਾ ਬੜਾਂਗਾ ਲਾਵਾਂ। ਮੇਰੀ ਗੱਲ ਨੂੰ ਸਮਝਦੇ ਹੋ? ਇਹ ਸਰਕਾਰ ਦੀ ਵੀ ਪਾਲਿਸੀ ਹੈ ਕਿ ਅਸੀਂ ਆਪਣੀ ਮਾਂ ਬੋਲੀ ਵਿੱਚ ਹੀ ਪੜ੍ਹਾਈਏ। ਜਿੰਨਾ ਬੱਚਾ ਮਾਂ ਬੋਲੀ ਵਿੱਚ ਸਮਝਦਾ ਹੈ, ਓਨਾ ਵਿਦੇਸ਼ੀ ਭਾਸ਼ਾ 'ਚ ਨਹੀਂ ਸਮਝਦਾ। ਪਰ ਮਾਂ-ਬਾਪ ਦੇ ਅੰਦਰ ਇਹ ਚੱਲਿਆ ਹੈ ਕਿ ਅੰਗਰੇਜ਼ੀ ਨਹੀਂ ਬੋਲਦਾ ਜੀ, ਤਾਂ ਅਸੀਂ ਅੰਗਰੇਜ਼ੀ ਵੀ ਸਿਖਾਈਏ। ਮਾਂ-ਬਾਪ ਦੇ ਅੰਦਰ ਇਹ ਵੀ ਇਹ ਹਿੰਦੀ ਨਹੀਂ ਬੋਲਦਾ, ਅਸੀਂ ਹਿੰਦੀ ਵੀ ਸਿਖਾਈਏ। ਤਾਂ ਅਸੀਂ ਬੱਚੇ ਨੂੰ ਭਾਸ਼ਾ ਦੇ ਵਿੱਚ ਇੰਨਾ ਜ਼ਿਆਦਾ ਤਗੜਾ ਕਰ ਦਈਏ ਕਿ ਉਹ ਬਾਹਰ ਜਾ ਕੇ ਬੋਲੇ ਕਿ "Uncle, if you want me to speak in English, press one." ਜੇ ਤੂੰ ਪੰਜਾਬੀ 'ਚ ਗੱਲ ਕਰਨਾ ਚਾਹੁੰਦੇ ਹੋ ਤੁਸੀਂ, ਤਾਂ ਪ੍ਰੈਸ ਟੂ। ਜੇ ਤੁਸੀਂ ਹਿੰਦੀ 'ਚ ਬੋਲਣਾ ਚਾਹੁੰਦੇ ਤਾਂ ਪ੍ਰੈਸ ਥ੍ਰੀ। ਜੇ ਤੁਸੀਂ ਚਾਹੁੰਦੇ ਹੋ ਮੈਂ ਬਹਾਵਲਪੁਰੀ 'ਚ ਬੋਲਦਾ ਪਿਆ, ਤਾਂ ਪ੍ਰੈਸ ਚਾਰ। ਓਕੇ, ਤਾਂ ਲੌਜਿਕ ਕਿਆ ਹੈ? ਲੌਜਿਕ is this that ਕਿ ਤੁਸੀਂ ਆਪਣੇ ਆਪ ਨੂੰ ਕਿੰਨਾ ਕੁ ਪ੍ਰਪੇਅਰ ਕਰਕੇ ਰੱਖਦੇ ਹੋ, ਹੈ ਨਾ? ਤਾਂ ਸਭ ਤੋਂ ਵੱਡਾ ਚੈਲੰਜ ਤੁਸੀਂ ਕੀ ਫੇਸ ਕਰਦੇ ਹੋ, ਆਪਾਂ ਪਹਿਲਾਂ ਉਸ ਤੇ ਆਨੇ ਆ, ਠੀਕ ਹੈ? ਸਟਾਰਟ ਵਿਦ ਟੀਚਰ, ਕੋਈ ਵੀ ਆਓ ਮੇਰੇ ਕੋਲ, ਤੁਸੀਂ ਆਓ ਮੈਮ। ਤੇ ਸਰ ਨੂੰ ਆਪਾਂ ਆਗਿਆ ਦਿੰਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮੌਕਾ ਦਿੱਤਾ ਤੇ ਤੁਸੀਂ ਬਿਜ਼ੀ ਹੋ, ਮੈਨੂੰ ਪਤਾ ਤੁਹਾਡੇ ਬੇਟੇ।
ਠੀਕ ਹੈ। ਹਾਂਜੀ, ਸਵਾ ਬਾਰਾਂ ਵਜੇ।
ਸਰ, ਬਿਲਕੁਲ ਜੀ, ਆਓ ਜੀ ਮੈਮ, ਆ ਜਾਓ, ਇੱਧਰ ਹੀ ਆ ਜਾਓ।
ਠੀਕ ਹੈ।
ਅੱਜ ਇਹ ਸੈਸ਼ਨ ਆਪਾਂ ਬੈਠ ਕੇ ਕਰਦੇ ਹਾਂ ਜੀ, ਬੈਠੋ ਪਲੀਜ਼।
ਹਾਂਜੀ।
ਪਹਿਲਾਂ ਇਹ ਦੱਸੋ, ਤੁਸੀਂ ਕੰਫਰਟੇਬਲ ਹੋ?
ਯੈਸ।
ਆਪ ਫੜ ਲਓ ਮੈਮ ਇਹਨੂੰ, ਤੁਸੀਂ ਇੱਥੇ ਪਹਿਲਾਂ ਕਰੋ। ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਥੋੜਾ ਰੋਸ਼ਨੀ ਰੋਸ਼ਨੀ ਪਾਓ ਕਿ ਤੁਹਾਡਾ ਨਾਮ ਕੀ ਹੈ ਤੇ ਕੀ।
Yes sir. Good morning to all. ਮੇਰਾ ਨਾਮ ਤਰੁਣ ਜੈਨ ਹੈ। ਮੈਂ ਨਰਸਰੀ ਕਲਾਸ ਨੂੰ ਪੜ੍ਹਾਉਂਦੀ ਹਾਂ, ਮਤਲਬ ਇੰਚਾਰਜ ਹਾਂ ਉੱਥੋਂ ਦੀ। ਅਤੇ ਛੋਟੇ ਛੋਟੇ ਬੱਚਿਆਂ ਨਾਲ ਰਹਿ ਕੇ ਉਹਨਾਂ ਨੂੰ ਛੋਟੇ ਤੋਂ ਵੱਡੇ ਹੁੰਦੇ ਦੇਖਣਾ, ਉਹਨਾਂ ਨੂੰ ਬਿਲਕੁਲ ਜ਼ੀਰੋ ਤੋਂ ਲੈ ਕੇ ਥੋੜ੍ਹੇ ਬਹੁਤੇ ਐਟੀਕੇਟਸ ਦੇਣੇ, ਥੋੜ੍ਹਾ ਉਹਨਾਂ ਨੂੰ ਬੈਠਣ ਦਾ ਢੰਗ, ਲੰਚ ਕਰਨ ਦਾ ਢੰਗ, ਥੋੜ੍ਹਾ ਮਤਲਬ ਜਿੱਦਾਂ ਆਪਾਂ ਪਰਮਿਸ਼ਨ ਲੈਣੀ ਹੈ ਬੱਚੇ ਨੇ ਕਲਾਸ ਤੋਂ ਬਾਹਰ ਜਾਣ ਲਈ for drinking water and for washroom, ਉਹ ਵੀ ਦੱਸਣਾ ਕਿ ਬੇਟੇ ਇੱਦਾਂ ਨਹੀਂ, ਇੱਦਾਂ ਕਰਕੇ ਬੋਲਣਾ ਵੀ ਤੁਸੀਂ ਇੱਦਾਂ ਕਰਕੇ ਕਹੋਗੇ ਤਾਂ ਫਿਰ ਮੈਂ ਪੂਰੀ ਪ੍ਰੋਪਰ ਮਤਲਬ ਤੁਹਾਨੂੰ ਪਰਮਿਸ਼ਨ ਦਊਂਗੀ।
ਅਤੇ ਬਾਕੀ ਰਾਈਟਿੰਗ ਲਈ ਥੋੜ੍ਹਾ ਮਤਲਬ ਵਿਦ ਡੋਟਸ, ਔਰ ਉਹਨਾਂ ਨੂੰ ਦੱਸਣਾ ਵੀ ਇਹ ਲਾਈਨ ਤੋਂ ਇਹ ਲਾਈਨ ਤੱਕ ਇੰਨਾ ਅਕਸ਼ਰ ਆਉਣਾ ਚਾਹੀਦਾ, ਇਸ ਤੋਂ ਅੱਗੇ ਨਹੀਂ ਆਉਣਾ ਚਾਹੀਦਾ।
ਜੀ ਜੀ ਜੀ, ਕੈਰੀ ਔਨ, ਕੈਰੀ ਔਨ, ਬੋਲੋ ਬੋਲੋ ਸਰ।
ਜਾਂ ਉਹਨਾਂ ਨੂੰ ਬਲੈਕ ਬੋਰਡ 'ਤੇ ਵੀ ਉਹਨਾਂ ਨੂੰ ਲਿਖ ਕੇ ਦਿਖਾ ਬਈ ਉਹ ਕਰਨਾ, ਉਹਨਾਂ ਨੂੰ ਪਿਕਚਰ ਸ਼ੋਅ ਕਰਨੀ।
ਥੋੜ੍ਹਾ ਇਹਨੂੰ ਥੋੜ੍ਹਾ ਇਹਨੂੰ ਅੱਗੇ ਕਰੋਗੇ ਇੱਕ ਫੁੱਟ, ਇਸੀ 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 ਹਾਂਜੀ, ਲੈ ਆਓ। Yes sir, bus, thank you sir, thank you.
sir ਥੋੜ੍ਹੀ ਉਹਨਾਂ ਨੂੰ ਬਲੈਕ ਬੋਰਡ 'ਤੇ ਪਿਕਚਰ ਸ਼ੋਅ ਕਰਕੇ ਮਤਲਬ ਦੱਸਣਾ ਵੀ ਪਤਾ ਕਰਵਾਉਣਾ ਕਿ ਇਹ ਇਸ ਚੀਜ਼ ਦੀ ਪਿਕਚਰ ਹੈ।
Hmm
ਉਹ ਉਹਨੂੰ ਆਈਡੈਂਟੀਫਾਈ ਕਰਕੇ ਨੈਕਸਟ ਜਦੋਂ ਪੇਪਰ ਆਉਂਦਾ, ਉਹ ਪਹਿਲਾਂ ਹੀ ਦੱਸ ਦਿੰਦੇ ਹੈ ਕਿ ਇਹ ਇਹਦੀ ਪਿਕਚਰ ਹੈ ਜਾਂ ਇਹ ਇਹਦੇ ਮੈਮ ਇਹਦੇ ਅਕਸ਼ਰ ਆਏਗਾ। ਜਿੱਦਾਂ ਆਪਾਂ ਕਰ ਦਿੰਦੇ ਹਾਂ ਸਰਕਲ ਦਾ odd one out, just like this, ਅਤੇ ਉਹਨਾਂ ਨੂੰ ਪਤਾ ਕਿ ਇਹ ਸ਼ੇਪ ਇੱਦਾਂ ਆਉਣੀ ਹੈ, ਐਮ ਦੀ ਸ਼ੇਪ ਉੱਪਰ ਤੋਂ ਨੀਚੇ ਹੈ, ਡਬਲਿਊ ਦੀ ਨੀਚੇ ਤੋਂ ਉੱਪਰ ਹੈ। ਮਤਲਬ ਇਹਨੂੰ ਆਈਡੈਂਟੀਫਾਈ ਉਹ ਕਰਨ ਨਾਲ ਹੀ ਮਤਲਬ ਮੇਰਾ ਮਕਸਦ ਹੈ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਜਿੰਨਾ ਮੈਂ ਮੈਂ ਉਹਨਾਂ ਨੂੰ ਕਰਵਾ ਸਕਦੀ ਹਾਂ, ਓਨਾ ਕਰਵਾਉਂਦੀ ਹਾਂ।
ਮੈਮ, ਸਿੰਸ ਮੈਨੂੰ ਇਹ ਲੱਗਦਾ ਕਿ you you belong to the urban area, ਤੁਸੀਂ ਸ਼ਹਿਰ ਤੋਂ ਆਉਂਦੇ ਹੋ, and you coming to the rural area, ਹੈ ਨਾ?
Yes sir. ਯਾ ਹਾਂਜੀ।
ਤੇ ਜੈਨ ਮੈਮ, ਤੁਸੀਂ ਕਿਸ ਤਰ੍ਹਾਂ ਦੀ ਚੁਣੌਤੀਆਂ ਫੇਸ ਕਰਦੇ ਹੋ ਇੱਥੇ ਜਦੋਂ ਤੁਸੀਂ ਆਪਣੇ ਆਪ ਨੂੰ ਇੱਦਾਂ ਇੱਕਦਮ, ਜਦੋਂ ਬੰਦਾ ਕਹਿੰਦਾ ਨਾ ਵੀ ਜਦੋਂ ਪਿੰਡ ਦੇ ਵਿੱਚ ਅਸੀਂ ਜਾਂਦੇ ਹਾਂ ਤਾਂ ਸਾਡੀ ਜਿਹੜੀ ਇੱਕ ਪੜ੍ਹਾਉਣ ਦਾ ਜਿਹੜਾ ਲੈਵਲ ਹੈ, ਕਿਸੇ ਵਕਤ ਵਿੱਚ ਸੋਚ ਹੁੰਦੀ ਸੀ ਕਿ ਪੜ੍ਹਾਉਣ ਦਾ ਲੈਵਲ ਪਿੰਡ ਦਾ ਡਿਫਰੈਂਟ ਹੈ, ਸ਼ਹਿਰ ਦਾ ਅਲੱਗ ਹੈ। ਤੁਸੀਂ ਸਭ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਚੁਣੌਤੀ ਮਹਿਸੂਸ ਕਰਦੇ ਹੋ as a mother teacher?
As a mother teacher sir, ਪਹਿਲਾਂ ਹੁੰਦਾ ਕਿ ਆਪਣੇ ਬੱਚਿਆਂ ਨੂੰ ਤਾਂ ਅਸੀਂ ਮਤਲਬ ਉੱਦਾਂ ਉਹ ਕਰਦੇ ਹਾਂ, ਮਤਲਬ ਮੇਰਾ ਮਕਸਦ ਇਹੀ ਹੁੰਦਾ ਕਿ ਇੱਥੇ ਉਹ ਬੱਚਿਆਂ ਨੂੰ ਵੀ ਉੱਦਾਂ ਹੀ ਕਰਾਉਣਾ, ਕਿਉਂਕਿ ਇੱਥੋਂ ਦੀ ਲੈਂਗੁਏਜ ਦਾ ਥੋੜ੍ਹਾ ਫਰਕ ਹੈ।
ਹੂੰ
ਬੱਚਿਆਂ ਦੀ ਆਪਸ 'ਚ ਆ ਕੇ, ਮੈਡਮ ਉਹਨੇ ਮੇਰਾ ਇਹ ਲੈ ਲਿਆ ਜੀ, ਮੈਡਮ ਉਹਨੇ ਇਹ ਮੇਰਾ ਇਹ ਲੈ ਲਿਆ ਜੀ। ਉਹਨਾਂ ਨੂੰ ਉਹਨਾਂ ਦੀ ਲੈਂਗੁਏਜ ਤੋਂ ਆਪਣੀ ਲੈਂਗੁਏਜ 'ਚ ਲੈ ਕੇ ਆਉਣਾ ਥੋੜ੍ਹਾ ਜਿਹਾ ਚੈਲੰਜ ਹੁੰਦਾ ਮੇਰੇ ਲਈ, ਕਿਉਂਕਿ ਇੱਕ ਦੂਜੇ ਨੂੰ ਮਾਰਦੇ ਆ ਜਾਂ ਕੁਛ ਕਰਦੇ ਆ, ਉਹਨੇ ਚੀਜ਼ ਖੋਹ ਲਈ ਜੀ, ਨਹੀਂ, ਉਦੋਂ ਬੈਟਰ ਹੈ ਕਿ ਮੈਂ ਉਹਨਾਂ ਨੂੰ ਪਹਿਲਾਂ ਹੀ ਪ੍ਰਪੇਅਰ ਕਰ ਦਿੰਦੀ ਹਾਂ ਕਿ ਜੇ ਤੁਸੀਂ ਕੁਰਕੁਰੇ ਵਗੈਰਾ, ਮਤਲਬ ਇੱਕ ਖਾਣ ਦੀ ਚੀਜ਼ ਹੁੰਦੀ ਹੈ, ਕੁਰਕੁਰੇ ਵਗੈਰਾ ਜਾਂ ਟੋਫੀ ਵਗੈਰਾ ਲੈ ਕੇ ਆਓਗੇ, ਉਹ ਅਲਾਊਡ ਨਹੀਂ ਹੈ।
ਹੂੰ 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 ਹੂੰ
ਮੇਰੀ ਕਲਾਸ ਵਿੱਚ ਤੁਸੀਂ ਬਿਸਕਿਟਸ ਜਾਂ ਫਰੂਟਸ ਹੀ ਲੈ ਕੇ ਆਉਣੇ।
ਹੂੰ ਗੁੱਡ।
ਔਰ ਹਫ਼ਤੇ ਵਿੱਚ ਇੱਕ ਦਿਨ ਮੈਂ ਉਹਨਾਂ ਨੂੰ ਦੱਸਦੀ ਹਾਂ ਬਈ ਇੱਕ ਦਿਨ ਉਹਨਾਂ ਨੂੰ ਦਿੱਤਾ ਹੋਇਆ, ਇਸ ਦਿਨ ਮੈਗੀ ਲਿਆਓ, ਨੂਡਲਸ ਲਿਆਓ, ਜੋ ਮਰਜ਼ੀ ਲਿਆਓ।
ਹੂੰ
ਬਾਕੀ ਡੇਜ਼ ਤੁਹਾਡੇ ਫੂਡ ਜਿਹੜਾ ਤੁਹਾਡਾ ਪ੍ਰੋਪਰ ਲੰਚ ਹੈ, ਵਿਦ ਵੈਜੀਟੇਬਲ ਹੀ ਹੋਣਾ ਚਾਹੀਦਾ ਔਰ with spoon and hanky, will well prepare.
ਹੂੰ ਹੂੰ Good, good, very nice, very nice, very nice, very nice sir, clap.
Thank you.
Jain ma'am, ਤੁਸੀਂ ਇੱਕ ਐਕਸਪੀਰੀਅੰਸ ਟੀਚਰ ਹੋ, ਕਿੰਨੇ ਕਿੰਨੇ ਸਾਲ ਤੋਂ?
You can sir. ਸਰ, ਮਤਲਬ ਇਸ ਸਕੂਲ ਵਿੱਚ ਤਾਂ ਮੈਨੂੰ ਸੈਵਨ ਇਅਰਸ ਹੋ ਗਏ।
ਸੱਤ ਸਾਲ ਹੋ ਗਏ।
Yes sir.
ਮੇਰੇ ਇੱਕ ਪ੍ਰਸ਼ਨ, ਇੱਕ ਕੁਐਸਚਨ ਹੈ ਤੁਹਾਡਾ, ਇੱਕ ਜੈਨ ਪਰਿਵਾਰ, ਸੰਪੰਨ ਪਰਿਵਾਰ ਦੇ ਵਿੱਚ ਤੁਸੀਂ ਵੱਡੇ ਹੋਏ, ਹੈ ਨਾ?
ਯੈਸ ਸਰ। ਬਿਲਕੁਲ। Yes yes yes.
ਸੰਸਕਾਰ ਲੈ ਕੇ ਆਏ, ਇੱਕ ਸੰਸਕਾਰ ਹੈ ਤੁਹਾਡੇ ਅੰਦਰ, ਠੀਕ ਹੈ। ਉਸ ਸੰਸਕਾਰ ਨੂੰ ਲੈ ਕੇ ਤੁਸੀਂ ਇੱਕ ਅਧਿਆਪਕ ਦਾ ਇੱਕ ਬਹੁਤ ਵੱਡਾ, ਆਈ ਮੀਨ, ਉਹ ਪ੍ਰੋਫੈਸ਼ਨ, ਪ੍ਰੋਫੈਸ਼ਨ ਤਾਂ ਨਹੀਂ ਬੋਲਦਾ, ਇੱਕ ਨੋਬਲ ਪ੍ਰੋਫੈਸ਼ਨ ਕਹਿ ਸਕਦੇ ਹੋ, Noble Profession, ਸੇਵਾ ਕਹਿ ਸਕਦੇ ਹਾਂ ਆਪਾਂ ਉਹਨੂੰ।
Yes, teaching is a noble profession. Yes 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 yes
ਤੁਸੀਂ ਲਿੱਤਾ ਤਾਂ ਉਹਦੇ 'ਚ ਤੁਹਾਨੂੰ ਕੀ ਕੀ ਸੋਚਿਆ ਕਿ ਯਾਰ ਮੈਂ ਤੁਹਾਨੂੰ ਵੱਡੇ ਵੱਡੇ ਸਕੂਲਾਂ 'ਚ ਵੀ ਆਫਰ ਹੁੰਦਾ ਹੋਣਾ ਵੀ ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ, ਪਰ ਤੁਸੀਂ ਪਿੰਡ ਦੇ ਵਿੱਚ ਹੀ ਡਿਸਾਈਡ ਕਿਉਂ ਕੀਤਾ?
yes sir, ਮਤਲਬ ਮੋਸਟਲੀ ਸਰ ਕੁਛ ਇੱਥੋਂ ਦਾ ਐਟਮੋਸਫੇਅਰ ਬਹੁਤ ਖੁੱਲ੍ਹਾ ਹੈ, ਨੇਚਰ ਦੇ ਮਤਲਬ।
ਮੇਰੇ ਹਿਸਾਬ ਨਾਲ ਮੈਡਮ ਦੀ ਜਿਹੜੀ ਗੱਲ ਨੂੰ ਵੱਡੀ ਕਰਦੇ ਹੋਏ ਆਪਾਂ ਬਾਹਰ ਨਾ ਰੱਖੀਏ ਸੈਸ਼ਨ ਧੁੱਪ ਦੇ ਵਿੱਚ, ਕੀ ਕਹਿੰਦੇ ਹੋ?
ਬਿਲਕੁਲ।
I uh, I wish that we should uh, have a session in the sunny area. ਕਿਉਂ sir?
ਜੀ।
So after few minutes this session is over, I will shift out. Allowed, principal ma'am? ਹੁਣ ਜੋ ਮੈਡਮ ਨੇ ਕਿਹਾ ਨਾ ਖੁੱਲਾ ਵਾਤਾਵਰਨ ਹੈ, ਤਾਂ ਫਿਰ ਪੰਜਾਬ ਦੇ ਵਿੱਚ ਆ ਕੇ ਆਪਾਂ ਕਮਰੇ 'ਚ ਬੰਦ ਹੋ ਕੇ ਸੈਸ਼ਨ ਕਰੀਏ, ਉਹਦਾ ਨਹੀਂ ਮਜ਼ਾ ਜਿੰਨਾ ਖੁੱਲੇ 'ਚ ਮਜ਼ਾ ਧੁੱਪ ਦੇ ਵਿੱਚ ਲੱਗਦਾ, ਨਾਲੇ ਹਰਿਆਲੀ ਦਿਖੇ, ਸਾਡਾ ਵਸਦਾ ਹੱਸਦਾ ਭਰਿਆ ਹਰਿਆ ਭਰਿਆ ਪੰਜਾਬ ਹੈ, ਹੈ ਨਾ ਜੀ?
ਪੰਜਾਬ। ਪੰਜਾਬ, ਹਾਂਜੀ ਹਾਂਜੀ।
ਯੈਸ ਮੈਮ ਜੀ।
ਯੈਸ ਸਰ, ਥੋੜ੍ਹਾ ਨੇਚਰ ਦੇ ਕੋਲ ਹੈ ਔਰ ਬੱਚਿਆਂ ਨੂੰ ਜਿੱਦਾਂ ਕਲਰ ਦਾ ਮਤਲਬ ਕਰਾਉਣਾ ਵੀ ਹੈ, ਕਲਰ ਕਿਹੜਾ ਹੈ। ਹੁਣ ਜਿੱਦਾਂ ਰੋਜ਼ਿਜ਼ ਹੈ, ਮੈਂ ਦਿਖਾਈ ਦਾ ਪਿੰਕ ਰੋਜ਼ ਕਿੱਥੇ ਹੈ, ਫਟਾਫਟ ਉਹ 'ਤੇ ਭੱਜ ਕੇ ਜਾਂਦੇ ਹੈ।
ਹੂੰ ਹੂੰ ਵਾਹ, great great, clap for you. ਮੇਰੇ ਹਿਸਾਬ ਨਾਲ ਮੈਂ ਬੇਨਤੀ ਕਰੂੰਗਾ, ਜੇ ਮੰਨ ਜਾਣ ਤਾਂ ਆਪਾਂ ਬਾਹਰ ਸ਼ਿਫਟ ਕਰ ਲਈਏ, ਕਿਸੇ ਬੰਦੇ ਦੀ ਡਿਊਟੀ ਲਗਾ ਦਿੱਤੀ ਜਾਵੇ। ਮੈਂ ਅਗਲਾ ਤੁਹਾਡੇ ਨਾਲ ਉੱਥੇ ਕੰਟੀਨਿਊ ਕਰਨਾ ਚਾਹੁੰਦਾ।
Sure sir, sure sir, thank you so much sir.
allowed ਹੈ ਜੀ? ਠੀਕ ਹੈ, thank you. Will just no, we are continuing ਜੀ।
Yeah yeah.